ਲੈ ਵੀ ਡੈਡੀ ਚੱਲੇ ਈ। ਰੱਸਾ ਕਿੱਥੇ ਆ? کتھے آ؟ ਕਾਹ ਚ ਪਾਇਆ? ਪਾ ਲਿਆ? ਚੱਲ ਠੀਕ ਆ, ਓਕੇ, ਧਿਆਨ ਨਾਲ ਜਾਇਓ। ਕਿਹਦੇ ਚ? ਗੱਡੀ ਚ? ਗੱਡੀ ਚ? ਲੈ ਵੀ ਬੋਰਡ ਵੀ ਵਿਚਾਰਾ ਜਗਾ ਕੇ ਜਾਂਦਾ ਜਾਂਦਾ, ਬਥੇਰੇ ਕੰਮ ਕਰ ਗਿਆ ਬਾਪੂ। ਸੰਦੀਪ ਬੈਠੀ ਆ ਇੱਧਰ, ਓਹਲਾ ਕਰਨਾ ਸਗੋਂ, ਥੋੜ੍ਹੀ ਟੇਪ ਜਿਹੀ ਲਾਉਣੀ ਆ ਇੰਨੀ ਕੁ ਨਾ, ਬਲਰ ਟੇਪ ਲਾਉਣਾ ਵਾ। ਤੇ ਮੈਂ ਕਿਹਾ ਯੂਨੀਫਾਰਮ ਲੈ ਦਈਏ ਤੇ ਇੱਧਰ ਮੈਂ ਮੈਚ ਡਿਆ ਵੇਖਣ। ਕਰੋ ਚੈੱਕ। ਹਾਂ। ਨਹੀਂ, ਲੱਡੂ ਹੀ ਨਹੀਂ ਕਿਤੇ।
ਇਹ ਤਾਂ ਮੁੰਡੇ ਜ਼ਿਆਦਾ ਕਿਹੜਾ ਕਰਦਾ? ਤੂੰ ਅੱਜ ਆਇਆ ਨਹੀਂ ਤੂੰ ਅੱਜ।
ਮੈਂ ਪਾਪਾ ਨੂੰ ਤਾਂ ਵੱਛੀ ਪਾਈ ਨਹੀਂ, ਮਿਲਿਆ ਹੀ ਨਹੀਂ। ਪਾਪਾ ਨੂੰ ਮਿਲਿਆ ਹੀ ਨਹੀਂ।
ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ। ਓ ਜੀ, ਜੀ, ਜੀ।
ਪਾਪਾ ਨੂੰ ਤਾਂ ਮਿਲਿਆ ਹੀ ਨਹੀਂ ਅੱਜ। ਓ ਤੇਰੀ, ਇੱਧਰ ਨੂੰ ਬੁੱਗਾ ਕਰੀਦਾ ਨਾ। ਪਾਪਾ ਨੂੰ ਤਾਂ ਮਿਲਿਆ ਹੀ ਨਹੀਂ। ਵੱਛੀ ਪਾ ਦੇ ਪਾਪਾ ਨੂੰ, ਪਾਰੀ ਕਰ ਦੇ। ਪਾਪਾ, ਪਾਰੀ ਕਰ ਦੇ। ਵਾਹ। ਗਲਤ ਹੋ, ਗਲਤ ਪਾਰੀ। ਆ ਪੋਤੀ ਹੈ ਮੇਰਾ ਰਾਜੇ। ਵੱਡੇ ਕੋਲ ਵੀ ਸੱਟ ਨਾ ਲਵਾਣੀ। ਇੰਜ ਕੋਲ ਵੀ ਸੱਟ
ਗੁੱਸਾ ਮੈਨੂੰ ਕਸਮੀ ਪਾਪਾ ਪਤਾ ਹੈ।
ਮੈਂ ਲੈਣ ਵਾਸਤੇ ਆਇਆ ਇੱਥੇ ਟਾਵਲ। ਮੈਂ ਕਿਹਾ ਹੋਰ ਲੈ ਦਈਏ ਹੁਣ। ਤੇ ਲੈ ਲਏ ਹੁਣ ਤੇ ਚੱਲੇ ਆਂ। ਇੱਕ ਇੱਧਰਲੀ ਸਾਈਡ ਪੱਖਾ ਪਤਾ ਨਹੀਂ ਕਿਉਂ ਲਾ ਛੱਡਦੇ, ਪੱਖਾ ਕਿਉਂ ਲਾ ਛੱਡਦੇ ਇੱਧਰਲੀ ਸਾਈਡ?
ਪੱਖਾ ਹੀ ਬੰਦ, ਉਹਦੇ ਲਾਈਟ ਦੇ ਨਾਲ ਹੀ ਹੈ।
ਲਾਈਟ ਦੇ ਨਾਲ ਹੀ ਆ ਤੇਰੇ। ਹਸਨੀ ਦਾ ਪੁਲ ਨਾ ਬਹੁਤ ਸੋਹਣਾ ਲੱਗਦਾ, ਸ਼ਹਿਰੀ ਨੇ ਕੀਤਾ ਕੁਛ ਨਾ ਕੁਛ ਭਾਈ ਆਪਣੇ ਸ਼ਹਿਰ ਦੇ ਚ, ਐਵੇਂ ਕੋ ਆਖੀਏ। ਬਹੁਤ ਵਧੀਆ ਕੰਮ ਕੀਤਾ, ਨਜ਼ਾਰੇ ਬੰਨ੍ਹਤੇ, ਹਰ ਇੱਕ ਚੌਂਕ ਸਜਾਤਾ, ਇੱਕ ਵਾਰੀ ਐਂ ਵਧੀਆ ਕਰਤਾ। ਕੀ ਆਂਦੀ ਆ? ਕੀ ਆਂਦੀ ਆ? ਚੱਲ ਗਾਂਹ ਤੇ ਆ, ਵੇਖ ਲੈ ਫਿਰ ਇਹ ਕੁੜੀ ਨਾ ਸਤਾਉਂਦੀ, ਵੇਖ ਲੈ ਕਰਨਾ ਇਹਨੇ।
ਮਿੱਟੀ ਨਾਲ ਖੇਡੀ ਉੱਤੇ, ਪੋਚੇ ਲਾਉਂਦੀ ਸੀ ਮਿੱਟੀ ਦੇ ਨਾਲ।
ਅੱਜ ਕੱਪੜੇ ਗੰਦੇ ਕਰ।
ਅੱਜ ਕੱਪੜੇ ਇਹਨੇ ਗੜੋਚ ਕੀਤੇ। ਲਿਆਓ ਇਹਨੂੰ ਟੀਕਾ ਲਵਾ ਲਈਏ। ਲੈ ਲਵਾ ਲਈਏ।
ਨਹੁੰ ਕੱਟੇ।
ਲੇਟ ਨਾ ਕਰੋ ਜੇ ਪਰੌਂਠੀ ਬਣ ਗਈ ਐ ਤੇ।
ਲੇਟ ਨਾ ਕਰੋ, ਫਿਰ ਪਰੌਂਠੀ ਬਣ ਗਈ ਤੇ।
ਹੋਰ ਕੀ?
ਹੋਰ ਕੀ?
ਹਾਂਜੀ।
ਹਾਂਜੀ।
ਮੇਰਾ ਪੁੱਤ ਆਪੇ ਕਹੂਗਾ ਵੀ ਮੈਨੂੰ ਸਕੂਲੇ ਨਹੀਂ ਛੱਡਣ ਜਾਣਾ। ਹੈਂ? ਤੇ ਮੈਂ ਕਿਹਾ ਨਹੀਂ ਜਾਣਾ ਆ, ਜਾਣਾ ਆ। ਇਹ ਗੱਲ ਰੋਂਦੀ ਨਹੀਂ, ਪਹਿਲਾਂ ਮੈਨੂੰ ਲੱਗਦਾ ਹੁੰਦਾ, ਮੈਂ ਕਿਹਾ ਲੱਗਦਾ ਇਹਨੇ ਨਹੀਂ ਪੜ੍ਹਨਾ, ਰੋਂਦੀ ਬੜਾ ਹੁੰਦੀ। ਹੁਣ ਆਪੇ ਜਾਣ ਲੱਗ ਗਈ, ਹੁਣ ਮੈਨੂੰ ਹੁੰਦਾ ਵੀ ਨਹੀਂ ਪੜ੍ਹਾਈ ਕਰ ਜਾਣੀ ਚੰਗੀ ਇਹਨੇ ਹਰਗੁਣ ਨੇ। ਵਧੀਆ। ਟਾਇਰ ਲੈਣ ਵਾਸਤੇ ਆਏ ਆ ਭਾਅ ਇੱਥੇ, ਆਓ ਸਾਹਮਣੇ। ਫੋਨ ਨੰਬਰ ਨਹੀਂ ਨਾ ਮੈਨੂੰ ਪਤਾ ਸੀ।
ਲੈ ਵੀ ਟਾਇਰ ਤੇ ਆਪਾਂ ਨੂੰ ਮਿਲ ਗਿਆ ਈ ਇੱਕ।
ਤੇ ਠੀਕ।
ਹੈਂ?
ਗੁੱਡਈਅਰ ਕੰਪਨੀ ਦਾ ਟਾਇਰ ਐ।
ਆ ਗੁੱਡਈਅਰ ਕੰਪਨੀ ਦਾ। ਸਹੀ ਐ ਕਿ ਨਹੀਂ? ਓਕੇ ਕੰਮ। ਇੱਕ ਮੇਰਾ ਇਰਾਦਾ ਬਣਦਾ ਇੱਧਰ ਦਾ ਬਦਲਾ ਦਾਂ। ਇਹ 'ਚ ਵੀ ਹੁਣ ਘੱਟੋ ਘੱਟ ਨਹੀਂ ਪੰਜ ਛੇ ਪੈਂਚਰ ਹੋਣੇ ਆ ਇਸ ਟਾਈਮ ਵੀ ਅਜੇ ਵੀ।
ਚਲਾ ਲੈ, ਇਹਨੂੰ ਵੀ ਬਦਲ ਦਿਓ ਫਿਰ।
ਕਿਹਨੂੰ? ਇਹਨੂੰ ਮੈਂ ਕੱਢਣ ਦਾ, ਕੱਢ ਦੋ ਵੀ ਟਾਇਰ, ਉਹ ਕੱਢਣ ਗਿਆ ਏ ਵੀਰ।
ਪਤਾ ਕਿ ਹਲੇ ਆਇਆ, ਕੱਪੜੇ ਪਾਏ ਨੇ। ਉਹਨੂੰ ਪਤਾ ਕਿ ਤੁਸੀਂ ਇਹਨਾਂ ਕੋਲ ਆਉਣਾ। ਆਪਣਾ ਪਤਾ ਓਪਰਾ ਗਾਹਕ ਹੁੰਦਾ ਨਾ, ਫਿਰ ਉਹ ਕਹਿੰਦਾ ਕੋਈ ਨਹੀਂ ਯਾਰ, ਵੇਚ ਦੇਣਾ। ਪਤਾ ਕਿ ਅੱਜ ਕੋਈ ਨਹੀਂ।
ਗੱਡੀ ਲਾਤੀ ਇੱਥੇ ਹੁਣ। ਹੱਥ ਹੋ ਗਏ ਕਾਲੇ, ਟਾਇਰ ਪਵਾ ਕੇ ਆਇਆ ਹੁਣੇ ਅਜੇ। ਲੈ ਵੀ ਆਹ ਟਾਇਰ ਆ, ਲਾਹ ਕੇ ਘਰੇ ਲੈ ਆਂਦੇ। ਹੈ ਓਦਾਂ ਨਵੇਂ ਹੀ, ਇੰਨੇ ਖਰਾਬ ਨਹੀਂ ਅਜੇ, ਗੱਟੀ ਗੱਟੀ ਹੈਗੀ ਸੀ। ਪਰ ਨਾ ਗੱਡੀ ਦਾ ਵਜਨ ਬੜਾ, ਉਹਦੇ ਕਰਕੇ ਨਾ ਵੱਟੇ ਖੁੱਭਦੇ ਬੜੇ ਅੰਦਰ ਨੂੰ, ਪੇਚ ਪੂਚ ਬੜੇ ਵੱਜੇ ਲੈ ਵੀ ਇਹ ਗੱਡੀ 'ਚ। ਟਾਇਰ ਓਦਾਂ ਵੇਲਾ ਨਵੇਂ ਹੀ ਅਜੇ ਵੀ, ਮੋਟੇ ਕਿੰਨੇ ਆ, ਹਨਾ, ਪਰ ਖਰਾਬ। ਇਹਨਾਂ 'ਚ ਹਵਾ ਭਰਦੀ ਇਦਾਂ ਹੀ ਸਿੱਧੀ ਬਸ, ਕੋਈ ਵਿੱਚ ਟਿਊਬ ਨਹੀਂ ਹੁੰਦੀ, ਇਦਾਂ ਹੀ ਬਸ। ਹਾਂ, ਮੋਟਰਸਾਈਕਲ 'ਚ ਵੀ ਹੁਣ ਨਹੀਂ ਆਉਂਦੀ, ਹੁਣ ਬੰਦ ਹੋਈ ਜਾਂਦਾ ਕੰਮ ਸਿੱਧੇ ਹੀ, ਹੁਣ ਬਸ ਪੈਂਚਰ ਲੱਗਦੇ ਆ। ਗੱਤਾ ਅਜੇ ਕਿੰਨਾ ਪਿਆ ਵੇਚਣ ਵਾਲਾ, ਮੈਂ ਵੀ ਡੈਡੀ ਹੋਣਾਂ ਮੈਂ ਵੇਚ ਵੂਚ ਕੇ ਲਾਂਭੇ ਕਰੋ, ਘਰੇ ਢੇਰ ਲਾਇਆ ਕਰਨਾ ਐਵੇਂ। ਇਹ ਲਿਫਾਫੇ ਲੈ ਲਏ ਘਰੋਂ ਸ਼ੈਂਪੂਆਂ ਵਾਸਤੇ, ਕਿਉਂਕਿ ਉੱਥੇ ਹੈ ਨਹੀਂ ਹੁਣ, ਅੱਜ ਦਾ ਕੰਮ ਚਲਾਊਂਗਾ ਤੇ ਕੱਲ੍ਹ ਨਵੇਂ ਲਵਾਂਗੇ ਆਪਾਂ ਫਿਰ। ਅੱਜ ਦਾ ਕੰਮ ਇੱਥੋਂ ਚਲਾ ਲੈਣਾ ਹੁਣ। ਚੱਲੀਏ? ਆਹ ਫਰੈਗਨੈਂਸ ਵਾਸਤੇ ਵੀ ਲਏ ਸੰਦੀਪ ਆ ਵੀ, ਆਹ ਪਾਊਚ ਜਿਹੇ ਨੀ ਜਿਹੜੇ ਹੁੰਦੇ ਟੰਗਣ ਵਾਲੇ, ਆ ਪਏ ਸਾਈਡ ਤੇ। ਆਈ AER, ਪਤਾ ਨਹੀਂ ਕੀ ਕਹਿੰਦੇ ਇਹਨੂੰ। ਠੀਕ ਐ, ਚੱਲੀਏ। ਆਹ ਵਾਸ਼ਰੂਮ ਵਗੈਰਾ ਟੰਗ ਲਈ ਦੇ ਸਾਰੇ, ਕਿਤੇ ਵੀ ਟੰਗ ਲਈ ਹੋਵੇ। ਲੈ ਵੀ ਜਾ ਰਹੇ ਹਾਂ ਹੁਣ ਧਾਰੀਵਾਲ। ਟਾਇਰ ਪੈ ਗਏ ਆ ਤੇ ਗੱਡੀ ਡੋਲਣੋਂ ਵੀ ਹਟ ਗਈ, ਨਹੀਂ ਤੇ ਸਟੀਅਰਿੰਗ ਜਿਹੜਾ ਨਹੀਂ ਨੱਚਦਾ ਫਿਰਦਾ ਹੁੰਦਾ, ਸਟੀਅਰਿੰਗ ਖਲੋਤਾ ਕਿ ਨਹੀਂ? ਨਹੀਂ ਤੇ ਸਟੀਅਰਿੰਗ ਜਿਹੜਾ ਨਹੀਂ ਪਤਾ ਕਿੱਦਾਂ ਕਰ ਦਿੰਦਾ, ਐਂ ਕੰਬਦਾ ਹੁੰਦਾ ਸਟੀਅਰਿੰਗ। ਹੁਣ ਮੈਂ ਖਲੋਤਾ ਸਟੀਅਰਿੰਗ, ਵਧੀਆ ਚੱਲਦੀ ਗੱਡੀ ਹੁਣ। ਓਕੇ ਰਿਪੋਰਟ। ਇੱਥੇ ਹੀ ਰੋੜੇ ਡਿਆ ਏ ਮਾਰਨ, ਬੈਕ ਚੱਲ ਗਈ ਇੱਥੋਂ ਅੱਗੇ, ਕਿ ਨਹੀਂ? ਟਾਇਰਾਂ ਵਿੱਚ ਰੋੜੇ ਨਿਕਲਦੇ ਨੇ, ਸ਼ੀਸ਼ੇ ਟੁੱਟਦੇ। ਫਰੰਟ ਵਾਲਾ ਸ਼ੀਸ਼ਾ ਮੇਰਾ ਅੱਗੇ ਦੋ ਵਾਰੀ ਟੁੱਟਿਆ ਏਦਾਂ, ਆਹ ਆਪਣੀ ਗੱਡੀ ਦਾ ਹੀ।
ਅੰਦਰੋਂ ਫੋਮ ਜਿਹੀ ਕੱਢੀ ਜਾਂਦੀ ਉਹ ਟੈਂਕ 'ਚ। ਇਹ ਕੀ ਕਰਨ ਡਈ ਆ? ਆਹ ਪੀਸ ਜੇ ਆ ਕੱਢ ਕੱਢ ਕੇ ਲਿਆਂਦੇ ਹੁਣ ਸਾਰੇ।
ਆ ਗਿਆ, ਆ ਗਿਆ।
ਬੜਾ ਚਾਅ ਚੜ੍ਹਿਆ ਵੀ ਮੈਂ ਆ ਗਈ। ਇਹ ਕੀ ਕਰਨੇ ਆ? ਹੈਂ? ਬੈੱਡ ਬਣ ਗਿਆ? ਹੈਂ?
ਹਾਂ ਜੀ।
ਸੌਣ ਵਾਲਾ?
ਹਾਂ ਜੀ, ਬੈੱਡ ਬਣ ਗਿਆ ਸੌਣ ਵਾਲਾ। ਹਾਂ। ਆਪਾਂ ਲੇਟਦੇ ਆਂ।
ਲੈ।
ਏਦਾਂ ਕਰਨਾ।
ਅੱਛਾ। ਇਹ ਲੇਟਣ ਡਈ ਆ ਕਿ ਸੌਣ ਡਈ ਆ? ਸੌਂ ਗਈ ਆ?
ਹਾਂਜੀ।
ਹਾਂ, ਬੜਾ ਮਜ਼ਾ ਆਉਣ ਡਿਆ।
ਏਦਾਂ ਵੀ ਉੱਠ ਸਕਦੇ ਆ।
ਗੱਲ ਹੋ ਗਈ, ਕੱਪੜੇ ਬਦਲ ਲਏ ਮਿੰਟੋ ਮਿੰਟੀ। ਨਹਾਤੀ ਧੋਤੀ ਰਹਿ ਗਈ, ਉੱਥੇ ਮੱਖੀ ਬਹਿ ਗਈ। ਹੈਂ ਹਰਗੁਣ?
ਨਹੀਂ, ਅੱਜ ਸਵੇਰੇ ਜਾਵਾਂਗੇ ਨਾ।
ਸਵੇਰੇ ਜਾਣਾ ਵਾ?
ਹਾਂਜੀ।
ਅੱਛਾ, ਤੁਹਾਡਾ ਭਲਾ ਹੋ ਜੇ। ਅਜੇ ਹੁਣੇ ਕੱਪੜੇ ਟੋਰੀ ਪਾਏ ਸੀ ਤੇ ਹੁਣੇ ਫਿਰ ਚੇਂਜ ਹੋ ਗਿਆ ਕੰਮ, ਹਨਾ ਬਈ? ਦਾਦੀ ਡਈ ਆ।
ਕੀ ਹੋਇਆ?
ਹੁਣ ਉੱਥੇ ਨਾ ਉਹ ਗੀਜ਼ਰ ਨਹੀਂ ਆਇਆ। ਗੀਜ਼ਰ, ਹਾਂ, ਗੀਜ਼ਰ ਪਾਣੀ ਗਰਮ ਵਾਲਾ।
ਗੀਜ਼ਰ ਪਾਣੀ ਗਰਮ ਵਾਲਾ?
ਹਾਂ, ਕੱਲ੍ਹ ਚੱਲ ਜਾਵਾਂਗੇ।
ਹਾਂਜੀ, ਕੱਲ੍ਹ ਚੱਲ ਜਾਵਾਂਗੇ।
ਨਜ਼ਰ ਲੱਗ ਗਈ, ਕੱਪੜੇ ਇੱਕੋ ਜਿਹੇ, ਕਹਿੰਦੇ ਬੜਾ ਟੌਰ ਦੋਵੇਂ ਕਹਿਣ ਡਈ ਹਰਗੁਣ, ਕਹਿੰਦੀ ਦੋਵਾਂ ਨੇ ਇੱਕੋ ਜਿਹੇ ਪਾਏ, ਇੱਕੋ ਜਿਹੇ ਪਾਏ, ਨਜ਼ਰ ਹੀ ਲੱਗ ਗਈ।
ਆਖੋ, ਇੱਕੋ ਜਿਹੇ ਮੇਰੇ ਸੂਟ, ਇੱਕੋ ਜਿਹੇ ਮੇਰੀ ਦਾਦੀ ਦੇ ਸੂਟ।
ਦਾਦੀ ਦਾ ਵੀ ਕੋਟ ਸੀ ਨਾ ਪਾਇਆ, ਤੇ ਕਹਿੰਦੀ ਦਾਦੀ ਨੇ ਸੋਹਣਾ ਪਾਇਆ ਤੇ ਮੈਂ ਵੀ ਸੋਹਣਾ ਪਾਇਆ, ਕਹਿ ਤਾ ਇੱਕੋ ਜਿਹਾ ਪਾਇਆ, ਹੁਣ ਬਦਲੀ ਕਰਤੇ। ਚਲੋ ਕੋਈ ਗੱਲ ਨਹੀਂ, ਕੱਲ੍ਹ ਜਾਣ ਦਾਂਗੇ, ਹਨਾ ਬਈ?
ਆਹੋ, ਚੱਲ ਆ ਕੇ।
ਹੈਂ?
ਕੱਲ੍ਹ ਫੇਰ ਪਾ।
ਜਲਦੀ ਜਲਦੀ ਪਾ ਦਈਏ।
ਜਲਦੀ ਜਲਦੀ।
ਖਿਡੌਣੇ ਪਾ ਦਈਏ ਤੇ ਦਾਦੀ ਕੀ ਆਖੂਗੀ?
ਮਾਰ ਪਏਗੀ, ਮਾਰ।
ਮਾਰ ਪਏਗੀ?
ਹਾਂਜੀ।
ਦਾਦੀ ਨੇ ਵੇਖ ਲਿਆ ਤੇ?
ਹਾਂਜੀ।
ਜਲਦੀ ਜਲਦੀ ਸਾਂਭ ਦਈਏ।
ਹਾਂਜੀ, ਸਾਂਭ ਲਈਏ।
ਅੱਛਾ।
ਜਲਦੀ ਜਲਦੀ ਸਾਂਭ ਲਈਏ।
ਸਾਂਭੋ ਫੇਰ, ਛੇਤੀ ਕਰੋ ਕਿ ਜਲਦੀ ਜਲਦੀ।
ਫਿਰ ਦਾਦੀ ਆ ਗਈ, ਸਾਡੀ ਪਿਟਾਈ ਕਰੇਗੀ, ਪਿਟਾਈ।
ਪਿਟਾਈ ਕਰੇਗੀ?
ਹਾਂਜੀ।
ਤੇਰਾ ਭਲਾ ਜੇ।
ਹਾਂਜੀ।
ਉਹਨੇ ਆਖਣਾ ਖਲਾਰਾ ਪਾਇਆ। ਹਾਂ, ਛੇਤੀ ਛੇਤੀ ਸਾਂਭ ਦਈਏ دوਵਾਂ ਹੱਥਾਂ ਦੇ ਨਾਲ।
उतने रन नहीं निकले जितने उम्मीद लगाई थी।
ਸਾਂਭ ਦੋ, ਸਾਂਭ ਦੋ ਛੇਤੀ ਛੇਤੀ। ਛੇਤੀ ਛੇਤੀ ਸਾਂਭ ਦਈਏ, ਹਨਾ
ਹਾਂਜੀ ਦਾਦਾ, ਦਾਦੀ ਆ ਗਈ ਤੇ ਪਿਟਾਈ ਕਰੇਗੀ।
ਪਿਟਾਈ ਕਰੇਗੀ, ਡਿੱਗ ਵੀ ਨਾ ਜਾਈਂ ਨਾ। ਚੱਲ ਫਿਰ। ਸਾਂਭ ਲਾ, ਗਵਾਚਣਗੇ ਵੀ ਨਾ ਨਾ।
ਫਿਰ ਗਵਾਚਣਗੇ, ਗਵਾਚਣਗੇ ਫਿਰ।
ਕੋਈ ਨਾ, ਨਹੀਂ, ਕੋਈ ਲੈ ਕੇ ਨਾ ਜਾਊਗਾ।
ਹੈਂ?
ਸਾਂਭੇ ਵੀ ਜਾਣਗੇ ਨਾ, ਫੇਰ ਖੇਡ ਲਾਂਗੇ, ਹਨਾ?
ਹਾਂਜੀ।
ਹੋ ਗਏ ਸਾਂਭੇ, ਪੈ ਗਏ?
ਹਾਂਜੀ, ਸਾਂਭੇ ਪੈ ਗਏ।
Very good, thank you. Okay, ਸ਼ੁਕਰੀਆ।
ਹਾਂ,
ਸੱਚੀ ਸ਼ਦੈਣ ਏ?
ਮੇਰੇ ਹੱਥ ਠੰਡੇ ਇੱਕਦਮ ਲਾਉਣ ਡਈ ਮੈਨੂੰ।
ਸੱਚੀ ਸ਼ਦੈਣ ਏ?
ਦਾਦਾ, ਰੋਟੀ।
ਚੁੱਪ ਕਰ ਜਾ, ਕੋਈ ਲਿਆ ਦੇ। ਮੇਰੇ ਹੱਥ ਸੰਦੀਪ ਭਲਾ ਕੀ ਕਰਨ ਡਈ, ਕਦੀ ਧੌਣ ਨੂੰ ਲਾਉਂਦੀ, ਕਦੀ ਮੂੰਹ ਤੇ, ਮੂੰਹ ਤੇ ਲਾਉਂਦੀ ਏ।
ਸੱਚੀ ਸ਼ਦੈਣ।
ਨਾ ਪਤਾ ਤਾਂ ਠਰੇ ਠਰੇ, ਤੈਨੂੰ ਮੈਂ ਮਾਰੂੰਗਾ। ਤੈਨੂੰ ਮੈਂ ਮਾਰੂੰਗਾ। ਹੈਂ?
ਮਾਰ ਦੋ ਫਿਰ।
ਐਵੇਂ ਨਾ।
ਮਾਰੋ ਫਿਰ।
ਨਹੀਂ, ਮਾਰਨਾ ਕਿਉਂ? ਤੂੰ ਨਾਸ਼ਤਾ ਨਹੀਂ ਕਰਿਆ ਕਰ, ਨਾਸਾਂ ਤੇਰੀਆਂ ਠਰ ਗਈਆਂ।
ਦਾਦਾ, ਮੇਰੇ ਦਾਦਾ ਹੀ ਕਹੇ ਤੈਨੂੰ। ਪਾਪਾ, ਰੋਟੀ ਲੈ ਕੇ ਆਓ।
ਗੱਲਾਂ ਇੰਨੀਆਂ ਪਿਆਰੀਆਂ ਕਰਦੀ ਨੇ ਕਦੇ। ਹੈਂ?
ਮੈਂ ਦਾਦਾ ਬੋਲਿਆ ਤੁਹਾਨੂੰ।
ਭੁਲੇਖਾ ਹੀ ਲੱਗ ਗਿਆ।
ਭੁਲੇਖਾ ਹੀ ਲੱਗ ਗਿਆ।
ਇਹ ਕਿਤੇ ਪਤਾ ਨਹੀਂ ਨਾ ਲੱਗਦਾ ਕੀ ਕਰੇ ਬੰਦਾ। ਏਦਾਂ ਸਿਆਣਿਆਂ ਵਾਂਗੂ ਕਰਦੀ। ਠਰੇ ਹੱਥ। ਇੱਥੇ ਚੱਲ ਜਾ, ਦਾਦਾ ਨਾਲ ਲੰਮੇ ਪੈ ਜਾ।
ਨਹੀਂ, ਮੈਂ ਦਾਦੇ ਥੋੜੀ ਲੰਮੇ। ਮੰਮਾ, ਉੱਠੋ ਮੇਰੇ ਕੋਲ।
ਮੇਰਾ ਮੋਬਾਈਲ ਦੇ ਦੇ। ਕਹਿੰਦੀ ਮੇਰੇ ਮੰਜੇ ਤੇ।
ਮੰਜੇ ਤੇ ਮੇਰਾ ਦਾਦਾ ਹੀ ਸੋਏਗਾ।
ਦਾਦਾ ਇੱਕ ਦਿਨ ਸੌਂ ਗਿਆ, ਕਹਿੰਦੀ ਮੇਰਾ ਦਾਦਾ ਸੌਂਗਾ।
ਮੈਂ ਇੱਥੇ ਸੋ ਗਈ।
ਅੱਛਾ, ਨਹੀਂ ਨਹੀਂ, ਦਾਦੇ ਤੇਰੇ ਨੇ ਅੱਜ ਨਹੀਂ ਸੌਣਾ ਇੱਥੇ। ਦਾਦਾ ਅੱਜ ਉੱਥੇ ਹੀ ਸੌਂਗਾ।
ਮੈਂ ਇੱਥੇ ਹੀ ਸੌਂਗਾ।
ਨਾ।
ਮੈਂ ਇੱਥੇ ਸੌਂਗਾ।
ਆਹ ਬਹਿਣ ਵਾਲੀ ਕੁਰਸੀ ਦੇ ਪੈਰ ਜੇ ਮੈਂ ਇੱਧਰ ਸਾਂਭੇ, ਉਹ ਉੱਥੇ ਕੁ ਰੱਖੇ, ਚੁੱਕ ਕੇ ਹੁਣ ਇੱਥੇ ਰੱਖ ਲਏ ਆ। ਇਹ ਕੰਮ ਆ ਜਾਣਗੇ। ਮੈਂ ਕਿਹਾ ਬਹੁਤ ਧੰਨਵਾਦ ਐ, ਵੀਰ ਨੇ ਬੰਦਾ ਲਿਆ ਕੇ ਦਿੱਤਾ। ਆਹ ਵੀ ਵੱਟ ਜੀ ਖਾਲੀ ਕਰ ਗਿਆ, ਆਲੂ ਪੁੱਟ ਗਿਆ। ਆਹ ਵੀ ਮੇਰਾ ਜਿਹੜਾ ਖਲਾਰਾ ਖਲੂਰਾ ਪਿਆ ਸੀ ਆਲੂਆਂ ਜਿਹਾਂ ਦਾ, ਇੱਕ ਦੋ ਵੱਟਾਂ ਤੇ ਮੈਨੂੰ ਤੇ ਐਵੇਂ ਇੱਕ ਇੱਕ ਦਿਹਾੜੀ ਲੰਘ ਜਾਇਆ ਕਰਨੀ ਸੀ ਮੇਰੀ, ਠੰਡ ਲੱਗਣੀ, ਕਦੀ ਕੁਛ ਹੋਣਾ, ਤੇ ਮੈਨੂੰ ਅੱਜ ਠੰਡ ਨਹੀਂ ਲੱਗਣ ਡਈ। ਤੇ ਉਹ ਮੇਰਾ 500 ਦੇ ਸਰ ਗਿਆ, ਉਹਦਾ ਵੀ ਧੰਨਵਾਦ, ਉਹਦੀ ਵੀ ਦਿਹਾੜੀ ਲੱਗ ਗਈ, ਲੂਣ ਤੇਲ ਉਹਦਾ ਵੀ ਚੱਲ ਜੂ। ਤੇ ਮਿਹਰਬਾਨੀ ਐ ਸਰਕਾਰ ਦੀ।
ਤੋ ਸ਼ਕਤੀ, ਇਹ ਵੱਧ ਨਿਕਲੇ ਕਿ ਘੱਟ? ਇਹ ਸਹੀ ਆ, ਉਹਨਾਂ ਨੂੰ ਵੱਧ ਨਿਕਲਿਆ। ਗੁੱਡ। ਫੇਰ ਤੇ ਨਿਸ਼ਾਨਾ ਪੂਰਾ ਲੱਗਾ ਕਿ ਅੱਧਾ ਕਿਲੋ ਦਾ ਤਾਂ ਹੋਈ ਹੋਣਾ।
ਆਹੋ, ਆਹ ਕਿਹੜੇ ਘੰਟੇ ਦਾ।
ਬਹੁਤ ਸੋਹਣਾ, ਬਹੁਤ ਸੋਹਣਾ।
ਵਿੱਚੋਂ ਆਖਰ ਇਹ ਨਿਓਲਾ ਖਾਂਦਾ ਸੀ, ਵਿੱਚੋਂ ਆਲੂ ਖਾਂਦਾ ਸੀ, ਕੀ ਕਰਦਾ ਸੀ, ਉਹਨਾਂ ਵਿੱਚੋਂ ਮੋਰੀਆਂ ਕੱਢੀਆਂ। ਇਹ ਵੀਰੇ ਮਿਹਨਤ ਕੀਤੀ, ਆਲੂ ਨਿਕਲੇ ਕਿ ਨਹੀਂ? ਵੇਖ, ਅੱਧਾ ਕਿਲੋ ਦਾ ਕੱਲਾ ਈ। ਤੇ ਇਹ ਹੁਣ ਆਹ ਮਿਹਨਤ ਕੀਤੀ, ਉਹਦਾ ਫਲ ਮਿਲਣ ਡਿਆ।
ਉਹ ਗਵਾਂਢੀਆਂ ਨੂੰ ਨਾ ਵਿਖਾਲ ਭਰਾ।
ਕੋਈ ਗੱਲ ਨਹੀਂ, ਗਵਾਂਢੀ ਵੀ ਜੀਂਦੇ ਰਹਿਣ ਤੇ ਬਾਕੀ ਹੁਣ ਵੇਖ ਕੇ ਨਜ਼ਾਰੇ ਲੈਣ, ਵੇਖ ਵੇਖ ਕੇ ਈ।
ਗਵਾਂਢੀ ਤਰੀ ਖਾ ਲੈਣਗੇ।
ਨਾ, ਤਰੀ ਨਹੀਂ। ਇਹੋ ਜਿਹੀਆਂ ਗੱਲਾਂ ਕਰਦਾ।
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ। جیہڑی کوئی ٹوکری نہیں، نہیں، بالکل۔
ਫਲ ਭਾ ਮਿਲਦਾ ਵਾ। ਮਿਹਨਤ ਕੀਤੀ ਹੋਵੇ।
بالکل۔
ਆਹ ਪਲਾਟ ਤੇ ਅਸੀਂ ਕਰਤਾ ਵਿਹਲਾ ਆਲੂ ਹਲਦੀ ਆ। ਵੀਰ ਦਾ ਬਹੁਤ ਬਹੁਤ ਧੰਨਵਾਦ। ਤੇ ਅਗਲੀ ਹੁਣ ਕਾਰਵਾਈ ਮਕਾਨ ਦੀ। ਇੱਧਰੋਂ ਮੂੰਗਰੇ ਵੀ ਤੋੜ ਤਾੜ ਲਏ ਆ ਤੇ ਮੈਂ ਵੀ ਹੁਣ ਹੰਭ ਗਿਆ, ਵੇਖੋ ਹੱਥ ਪੈਰ ਮੇਰੇ ਵੀ, ਬਾਂਹ ਬੋਲੀ ਪਈ ਆ। ਕਰਨਾ ਕੀ, ਬਾਕੀ ਹੁਣ ਕਰਨਾ ਤੇ ਪੈਣਾ ਏ। ਇਹਨੂੰ ਆਹ ਵੇਹਲ ਕਰ ਛੱਡਿਆ ਤੇ ਕਿਸੇ ਦਿਨ ਕਿਸੇ ਦੇ ਮੂੰਹ 'ਚ ਪੈ ਜਾਣਗੇ। ਬਾਕੀ ਜੋ ਕਰਮਾਂ ਦੀ ਖੇਡ, ਜੀਂਦੇ ਵਸਦੇ ਰਹਿਣ, ਨਜ਼ਾਰੇ ਲੈਣ। ਲਓ ਜੀ, ਆਹ ਨਾ ਵੀਰ ਮੇਰਿਓ ਹਲਦੀ ਪੁੱਟਣੀ ਸ਼ੁਰੂ ਕਰਤੀ। ਪਲਾਟ ਵਾਲਿਆਂ ਸੁਨੇਹਾ ਦੇ ਦਿੱਤਾ ਸੀ ਵੀ ਆਪਣੀ ਹਲਦੀ ਪੁੱਟ ਲਓ, ਤੇ ਮੈਂ ਆਹ ਵੀਰ ਨੂੰ ਲਿਆਂਦਾ। ਵੀਰ, ਆਪਣਾ ਕੀ ਨਾਂ ਕੀ ਆ?
ਗੁਰਜੀਤ ਸਿੰਘ ਜੀ।
ਇਹ ਸਰਦਾਰ ਗੁਰਜੀਤ ਸਿੰਘ ਕਿਲ੍ਹਾ ਟੇਕ ਸਿੰਘ ਤੋਂ ਵੀਰ ਨੂੰ ਆਖਿਆ ਤੇ ਵੀਰ ਆਇਆ ਛਾਲਾਂ ਮਾਰਦਾ। ਤੇ ਚਲੋ ਰਲ ਮਿਲ ਕੇ ਹੁਣ ਇੱਕੀ ਪੈ ਜਾਣੀ ਆ।
ਹਾਂ, ਤੇ ਹਲਦੀ ਦਾ ਨਾਲ ਈ ਸੌਦਾ ਹੋ ਗਿਆ ਵਾ। ਤੇ ਆਹ ਲਓ ਜੀ ਪੈਸੇ।
ਆਹ ਵੇਖੋ ਜੀ, ਆਹ ਵੇਖੋ, ਪੈਸੇ ਵੀ ਨਾਲ ਲਈ ਚੁੱਕੀ ਫਿਰਦਾ ਜੇ। ਇਹ ਨਾਲੇ ਪੁੰਦ ਤੇ ਨਾਲੇ ਫਲੀਆਂ। ਇਹ ਕੱਚੀ ਖਰੀਦਣ ਡਿਆ, ਇਹ 300 ਰੁਪਈਏ ਕਿਲੋ ਕਹਿਣ ਡਿਆ ਵੀ ਮੈਂ ਆਖਿਆ 600 ਲੈਣੀ ਏ, ਗੱਲ ਵੇਖ ਲਾ ਵਾਰਾ ਖਾਂਦੀ। ਤੇ ਹੁਣ ਇਹ ਕੱਚੀ ਦਾ ਭਾਅ
ਉਹ ਚੱਲ ਠੀਕ ਐ, ਚੰਗਾ ਲੱਗਾ। ਸੌਦਾ ਫੜ।
400 ਰੁਪਏ ਕਿਲੋ ਈ।
ਗੰਢੀਆਂ ਵੇਖੋ ਜੀ।
ਆਹ ਗੰਢੀਆਂ ਵੇਖੋ, ਵੀਰ ਨੇ ਪੁੱਟੀ ਜਾਣ ਡਿਆ ਤੇ ਇਹ 400 ਰੁਪਏ ਕਿਲੋ ਗਿੱਲੀ ਆ ਏਦਾਂ ਈ। ਹੁਣ ਇਹ 400 ਵਾਰਾ ਖਾਂਦੀ ਆ ਤੇ ਭਾ ਤੇਰੇ ਮੇਰੇ ਪੈਸੇ ਹੱਥ ਤੂੰ ਦਿੱਤੇ, ਫੜਾ।
ਉਹ ਚੱਲ 400 ਲੈ ਲਈਂ, ਕੰਮ ਨਿਬੇੜ।
ਲੈ ਮੰਨ ਗਿਆ ਜੇ 400 ਤੇ, ਹੁਣ ਮੁੱਕਰ ਨਾ ਜਾਏ ਤੇ ਵੀਡੀਓ ਤਾਂ ਬਣਾਈ।
ਦੇ ਦਿਆਂਗੇ।
ਚੱਲ ਠੀਕ ਆ। ਮੈਂ ਕਿਹਾ ਵੀਰ, ਹਲਦੀ ਪੁੱਟਦੀ ਏ, ਪਲਾਟ ਵਾਲੇ ਆ ਗਏ ਆ। ਕਹਿੰਦੇ ਵੀ ਅਸੀਂ ਕੋਠੀ ਬਣਾਉਣੀ ਤੇ ਤੁਸੀਂ ਮੈਂ ਪੁੱਟ ਲਓ। ਮੈਂ ਕਿਹਾ ਧੰਨ ਭਾਗ ਆ ਭਾਈ, ਤੁਹਾਡੀ ਚੀਜ਼ ਆ ਤੇ ਸਾਨੂੰ ਵੀ ਚਲੋ ਕੁਛ ਨਾ ਕੁਛ ਫਲ ਦੇ ਈ ਚੱਲੀ। ਜੀਂਦੇ ਵਸਦੇ ਰਹੋ, ਨਜ਼ਾਰੇ ਲਓ।
ਹਾਂ ਜੀ, ਹਾਂ ਜੀ।
ਤੇ ਮਹਾਰਾਜ ਤੁਹਾਡੇ ਵੀ ਕਮਾਈਆਂ 'ਚ ਬਰਕਤਾਂ ਪਾਵੇ ਤੇ ਸਾਡੇ ਵੀ ਪਾਵੇ ਕਾਰੋਬਾਰ ਕਿੱਤਿਆਂ 'ਚ। ਨਾਲੇ ਗਲੀ ਗਵਾਂਢ ਨਾਲ ਨਾ ਹੱਸ ਖੇਡ ਕੇ ਈ ਟਾਈਮ ਲੰਘਾਉਣਾ ਚਾਹੀਦਾ।
ਬਿਲਕੁਲ, ਬਿਲਕੁਲ।
ਤੇ ਉਹਨਾਂ ਨੂੰ ਖੁਸ਼ ਰੱਖਣਾ ਚਾਹੀਦਾ ਤੇ ਆਪ ਵੀ ਖੁਸ਼ ਰਹਿਣਾ ਚਾਹੀਦਾ।
ਲਾਲਗੀ ਚੰਗੀ ਮਾਰੀ ਆ ਉਸ ਤਰ੍ਹਾਂ।
ਹੈਂ?
ਲਾਲਗੀ।
ਲਾਲਗੀ ਫੜ ਲਈ ਕਿ ਦੱਸ।
ਕਿਆ ਬਾਤ ਐ।
ਇਹ ਹੁਣ ਏਦਾਂ ਦਾ ਰੰਗ ਮੇਰਾ ਵੀ ਹੋ ਜਾਣਾ ਖਾ ਖਾ ਕੇ।
ਕਿਆ ਬਾਤ ਆ।
ਹਾਂ। ਚਲੋ ਕੁਛ ਨਾ ਕੁਛ ਨਿਕਲਣ ਡਿਆ, ਬਾਕੀ ਆਹ ਵੀਰ।
ਇਹ ਨਹੀਂ, ਤੀਜੀ ਵਾਰੀ, ਤੀਜੀ ਵਾਰੀ ਚੱਲਣ ਡਈ ਨਾ?
ਆਹ ਤੀਜੀ ਚੌਥੀ ਵਾਰੀ ਹੋ ਗਈ।
ਚੌਥੀ ਵਾਰੀ। Good, good, good.
ਇੱਥੇ ਤਾਂ ਪਹਿਲੀ ਵਾਰੀ ਆ ਪਲਾਟ 'ਚ।
ਬੰਦੇ ਇੰਨੇ ਲਾਏ ਆ, ਤੂੰ ਕੰਮ ਤੇ ਥੋੜ੍ਹਾ ਈ ਭਾ, ਤੇ ਛੇਤੀ ਨਿਬੇੜਨਾ ਕਰਕੇ।
ਉਹ ਨਹੀਂ, ਬੰਦੇ ਆਏ, ਕਹਿੰਦੇ ਵੀ ਇਹ ਨਹੀਂ ਤੇ ਥੱਲੇ ਦੱਬ ਦੇਣੀ ਸੀ।
ਅੱਛਾ, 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 ਅੱਛਾ।
ਮੈਂ ਤੇ ਫੇਰ ਕੰਮ ਕਰਨਾ ਈ ਪੈਣਾ। ਹਾਂ, ਵਧੀਆ ਕੀਤਾ, ਵਧੀਆ।
ٹھیک کہ نہیں؟ ہاں۔ کیونکہ ایہناں نے کم کاروبار جنہاں دا ہیگا وچ، اوہناں نوں تے لینا ای پینا۔
بالکل، بالکل۔
گڈ۔
نہیں، اوہ تے چنگا ای آ، بندیاں نال ای آ باہر۔
باہر، ہاں۔
ਹਲਦੀ ਜਿੰਨੀ ਚਾਹੀਦੀ ਨਾ ਹੋਣੀ ਸੀ ਆਵੇ, ਹੁਣ ਤੇ ਜੜ੍ਹਾਂ ਈ ਆ۔ ਇਹਨੂੰ ਤੇ ਲੱਗਣਾ।